ਭਾਵਲਪੁਰ ਵੈਲਫੇਅਰ ਮਹਾਸੰਘ ਵੱਲੋਂ ਅੱਖਾਂ ਦੇ ਆਪਰੇਸ਼ਨ ਅਤੇ ਮੁਫਤ ਲੈਂਸ ਪਾਉਣ ਲਈ ਲਗਾਇਆ ਗਿਆ ਕੈਂਪ। ਭਾਵਲਪੁਰ ਵੈਲਫੇਅਰ ਮਹਾਸੰਘ ਵੱਲੋਂ ਕ੍ਰਿਸ਼ਨ ਕੁਕਰੇਜਾ ਦੀ ਅਗਵਾਈ ਹੇਠ ਰਾਜਪੁਰਾ ਵਾਸੀਆਂ ਦੇ ਲਈ ਅੱਖਾਂ ਦੇ ਆਪਰੇਸ਼ਨ ਅਤੇ ਲੈਂਸ ਪਾਉਣ ਦੇ ਕੈਂਪ ਦਾ ਆਯੋਜਨ ਰਾਜਪੁਰਾ ਦੇ ਭਾਵਲਪੁਰੀ ਭਵਨ ਵਿੱਚ ਕੀਤਾ ਗਿਆ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਕ੍ਰਿਸ਼ਨ ਕੁਕਰੇਜਾ ਨੇ ਦੱਸਿਆ ਕਿ ਅੱਜ ਦਾ ਇਹ ਕੈਂਪ ਰਾਜਪੁਰਾ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਜ਼ਰੂਰਤਮੰਦ ਜਿਹੜੇ ਕਿ ਅੱਖਾਂ ਦੇ ਆਪਰੇਸ਼ਨ ਅਤੇ ਲੈਂਸ ਤੋਂ ਲਾਚਾਰ ਨੇ, ਉਹਨਾਂ ਲਈ ਲਗਾਇਆ ਗਿਆ ਹੈ ਤੇ ਉਹ ਆਪਣੀਆਂ ਅੱਖਾਂ ਦੇ ਚੈੱਕਅਪ ਅਤੇ ਲੈਂਸ ਪਵਾ ਸਕਦੇ ਹਨ। ਅੱਜ ਦੇ ਇਸ ਕੈਂਪ ਵਿੱਚ ਮਿਸ਼ਨ ਹਸਪੀਟਲ ਅੰਬਾਲਾ ਤੋਂ ਡਾਕਟਰ ਅਤੇ ਡਾਇਰੈਕਟਰ ਸੁਨੀਲ ਸਾਦਿਕ ਅਤੇ ਉਹਨਾਂ ਦੀ ਟੀਮ ਨੇ ਆਪਣੀ ਸੇਵਾਵਾਂ ਦਿੱਤੀਆਂ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਕੈਂਪ ਦੇ ਆਯੋਜਕ ਕ੍ਰਿਸ਼ਨ ਕੁਕਰੇਜਾ ਨੇ ਦੱਸਿਆ ਕਿ ਅੱਜ ਦਾ ਇਹ ਕੈਂਪ ਉਹਨਾਂ ਲੋਕਾਂ ਲਈ ਲਾਹੇਵੰਦ ਹੈ, ਪਰ ਉਹ ਆਪਣੀ ਆਰਥਿਕ ਤੰਗੀ ਕਰਕੇ ਨਹੀਂ ਪਵਾ ਸਕਦੇ। ਇਸ ਕੈਂਪ ਵਿੱਚ ਅੰਬਾਲਾ ਦੇ ਸਭ ਤੋਂ ਪੁਰਾਣੇ ਮਿਸ਼ਨ ਹਸਪੀਟਲ ਦੇ ਡਾਕਟਰ ਆਪਣੀ ਸੇਵਾਵਾਂ ਦੇ ਰਹੇ ਨੇ ਤੇ ਜੋ ਵੀ ਖਰਚਾ ਹੋਏਗਾ, ਉਹ ਭਾਵਲਪੁਰ ਵੈਲਫੇਅਰ ਮਹਾਸੰਘ ਵੱਲੋਂ ਕੀਤਾ ਜਾਵੇਗਾ ਤੇ ਨਾਲ ਜੋ ਵੀ ਦਾਨੀ ਸੱਜਣ ਸਾਡੇ ਨਾਲ ਜੁੜੇ ਹਨ, ਉਹ ਵੀ ਇਸ ਨੇਕ ਕੰਮ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਉਹਨਾਂ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਦੇ ਮੁੱਖ ਮਹਿਮਾਨ ਵਜੋਂ ਅਸ਼ੋਕ ਅਰੋੜਾ ਸਮਾਜ ਸੇਵੀ ਹਨ ਤੇ ਉਹਨਾਂ ਵੱਲੋਂ ਵੀ ਅੱਜ ਦੇ ਇਸ ਕੈਂਪ ਵਿੱਚ ਸਾਡਾ ਸਾਥ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਆਏ ਹੋਏ ਡਾਕਟਰਾਂ ਦਾ ਅਤੇ ਜਿੰਨੇ ਵੀ ਜ਼ਰੂਰਤਮੰਦ ਮਰੀਜ਼ ਹਨ, ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਅੱਗੇ ਦੱਸਿਆ ਕਿ ਭਾਵਲਪੁਰ ਵੈਲਫੇਅਰ ਮਹਾਸੰਘ ਵੱਲੋਂ ਜਲਦ ਹੀ ਇੱਕ ਸ਼੍ਰੀ ਸ਼ਾਮ ਰਸੋਈ ਦੇ ਨਾਮ ਤੇ ਸੇਵਾ ਸ਼ੁਰੂ ਕੀਤੀ ਜਾਵੇਗੀ, ਜੋ ਕਿ ਜ਼ਰੂਰਤਮੰਦਾਂ ਨੂੰ ਬਹੁਤ ਹੀ ਘੱਟ ਰੇਟ ਤੇ ਖਾਣਾ ਵੀ ਮੁਹੱਈਆ ਕਰਵਾਏਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਵੈਲਫੇਅਰ ਮਹਾਸੰਘ ਵੱਲੋਂ ਜੋ ਹੈ ਇੱਥੇ ਇੱਕ ਅੱਖਾਂ ਦੇ ਆਪਰੇਸ਼ਨ ਤੇ ਲੈਂਸ ਪਾਉਣ ਦਾ ਜੋ ਹੈ ਜੋ ਕੈਂਪ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਮਿਸ਼ਨ ਹਸਪੀਟਲ ਅੰਬਾਲਾ ਦੇ ਜੋ ਡਾਕਟਰ ਹੈ, ਉਹ ਆਪਣੀ ਸੇਵਾਵਾਂ ਦੇ ਰਹੇ ਹੈ ਤੇ ਇੱਥੇ ਜੋ ਪਰਚੀਆਂ ਕੱਟੀ ਜਾ ਰਹੀਆਂ ਤੇ ਜ਼ਰੂਰਤਮੰਦ ਮਰੀਜ਼ਾਂ ਦਾ ਇਲਾਜ ਜੋ ਹੈ ਉਹ ਫ੍ਰੀ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਕਰਾਂਗੇ ਇਹ ਕੈਂਪ ਦੇ ਜੋ ਆਰਗੇਨਾਈਜ਼ਰ ਹੈ ਕ੍ਰਿਸ਼ਨ ਕੁਕਰੇਜਾ ਤੇ ਨਾਲ ਨਾਲ ਜੋ ਡਾਕਟਰ ਮਿਸ਼ਨ ਹਸਪੀਟਲ ਤੋਂ ਇੱਥੇ ਆਏ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਹ ਵਾਲਾ ਜੋ ਕੈਂਪ ਹੈ ਕਿਸ ਤਰ੍ਹਾਂ ਚੱਲਦਾ ਹੈ ਔਰ ਅੱਗੇ ਆਉਣ ਵਾਲੇ ਦਿਨਾਂ ਵਿੱਚ ਵੀ ਹੋਰ ਉਹਨਾਂ ਦੇ ਕੀ ਪਾਈਪਲਾਈਨ ਵਿੱਚ ਪ੍ਰੋਜੈਕਟ ਹੈ ਜੋ ਉਹ ਪੂਰਾ ਕਰਨਾ ਚਾਹੁੰਦੇ ਹੈ। ਜਤਿੰਦਰ ਲੱਕੀ, ਰਾਜਪੁਰਾ। ਕ੍ਰਿਸ਼ਨ ਜੀ, ਅੱਜ ਇਹ ਅੱਖਾਂ ਦਾ ਲੈਂਸ ਵਾਸਤੇ ਕੈਂਪ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਲੱਕੀ ਜੀ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਭਾਵਲਪੁਰੀ ਭਵਨ ਵਿੱਚ। ਤੁਸੀਂ ਸਾਡੇ ਭਾਵਲਪੁਰੀ ਵੈਲਫੇਅਰ ਮਹਾਸੰਘ ਦੇ ਪ੍ਰੋਗਰਾਮ ਦੇ ਵਿੱਚ ਆਏ।
ਲੱਕੀ ਜੀ, ਇਹ ਸਾਡਾ ਦੂਜਾ ਵਿਸ਼ਾਲ ਅੱਖਾਂ ਦਾ ਆਪਰੇਸ਼ਨ ਤੇ ਚੈੱਕਅਪ ਕੈਂਪ ਹੈ ਔਰ ਅਸੀਂ ਇਹ ਪਿਛਲੇ ਸਾਲ ਵੀ ਲਾਇਆ ਸੀਗਾ। ਲਗਭਗ 500 ਬੰਦਿਆਂ ਦੀ OPD ਹੋਈ ਸੀ ਤੇ 60 ਬੰਦਿਆਂ ਦੇ ਕਰੀਬ ਅਸੀਂ ਲੈਂਸ ਪਵਾਏ ਸੀਗੇ। ਸੇਮ ਜੋ ਪੇਸ਼ੈਂਟ ਦਾ ਸਮੂਹ, ਮਰੀਜ਼ਾਂ ਦਾ ਸਮੂਹ ਤੁਸੀਂ ਵੀ ਦੇਖ ਰਹੇ ਹੋ ਔਰ ਮੈਨੂੰ ਉਮੀਦ ਸੀਗੀ ਵੀ ਇਸ ਵਾਰੀ ਵੀ ਲਗਭਗ 450, 500 ਬੰਦਿਆਂ ਦੀ OPD ਹੋਏਗੀ ਔਰ 60 ਤੋਂ 70 ਮਰੀਜ਼ਾਂ ਦਾ ਲੈਂਸ ਵਾਸਤੇ, ਆਪਰੇਸ਼ਨ ਵਾਸਤੇ ਡਾਕਟਰ ਨਲਨੀ ਕੁੰਨਰ ਰਿਕਮੈਂਡ ਕਰਨਗੇ ਤੇ ਅਸੀਂ ਉਹ ਲੈਂਸ ਲੋਕਾਂ ਨੂੰ ਫ੍ਰੀ ਪਵਾਵਾਂਗੇ। ਤੇ ਸਾਡਾ ਭਾਵਲਪੁਰ ਵੈਲਫੇਅਰ ਮਹਾਸੰਘ ਸਮੇਂ-ਸਮੇਂ ਮੁਤਾਬਿਕ ਉਪਰਾਲੇ ਕਰਦਾ ਰਹਿੰਦਾ ਹੈ ਔਰ ਆਉਣ ਵਾਲੇ ਜਿਹੜੇ ਸਾਡੇ ਭਾਵਲਪੁਰ ਵੈਲਫੇਅਰ ਮਹਾਸੰਘ ਦੇ ਪ੍ਰੋਜੈਕਟ ਹੈ, ਉਹ ਮੈਂ ਸਟੇਜ 'ਤੇ ਵੀ ਅਨਾਉਂਸ ਕੀਤੇ ਸੀ, ਮੈਂ ਦੁਬਾਰਾ ਤੁਹਾਨੂੰ ਰਿਪੀਟ ਕਰ ਦਿੰਦਾ। ਅਸੀਂ ਇੱਕ ਬੜੀ ਜਲਦੀ ਸ਼੍ਰੀ ਸ਼ਾਮ ਰਸੋਈ ਭਾਵਲਪੁਰ ਵੈਲਫੇਅਰ ਮਹਾਸੰਘ ਦੀ ਤਰਫ ਤੋਂ ਸ਼ਹਿਰ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਉਹ ਸ਼੍ਰੀ ਸ਼ਾਮ ਰਸੋਈ ਜਿਹੜੀ ਹੋਏਗੀ, ਉਹਦੇ ਵਿੱਚ 15 ਰੁਪਏ ਦਾ ਖਾਣਾ ਦੁਪਹਿਰ ਦਾ ਤੇ ਰਾਤ ਦਾ ਮਿਲੇਗਾ। ਔਰ ਉਹ ਸ਼ਾਮ ਰਸੋਈ ਵਾਸਤੇ ਜਿਹੜੀ ਸਾਨੂੰ ਥੋੜ੍ਹੀ ਜਿਹੀ ਮਹਿਸੂਸ ਹੁੰਦੀ ਹੈ ਵੀ ਦਿੱਕਤ, ਮੈਨੂੰ ਬੜੀ ਕਿਰਪਾ ਹੋ ਗਈ ਬਾਬਾ ਖਾਟੂ ਸ਼ਾਮ ਦੀ, ਮੇਰੇ ਨਾਲ ਮੇਰਾ ਚੀਫ ਗੈਸਟ, ਮੇਰਾ ਭਰਾ ਅਸ਼ੋਕ ਅਰੋੜਾ, ਪ੍ਰਾਪਰਟੀ ਦਾ ਇੱਕ ਕਿੰਗ ਹੈ। ਮੈਂ ਇਹਨੂੰ ਅੱਜ ਰਾਤ ਨੂੰ ਮਿਲਾਂਗਾ ਤੇ ਇਹਨੂੰ ਰਿਕੁਐਸਟ ਕਰਾਂਗਾ ਵੀ ਕੋਈ ਮੈਨੂੰ 200 ਗਜ ਦੀ ਜਾਂ 150 ਗਜ ਦਾ ਜਾਂ ਕੋਈ 250 ਗਜ ਦਾ ਪਲਾਟ ਚਾਰ ਦੀਵਾਰੀ ਵਾਲਾ, ਜਿਹਦੇ ਗੇਟ ਲੱਗਿਆ ਹੋਇਆ, ਮੈਨੂੰ ਦੇਵੇ ਤੇ ਉਹਦਾ ਮੈਂ ਕਿਰਾਇਆ ਵੀ ਦਿਆਂਗਾ, ਸਾਡਾ ਮਹਾਸੰਘ ਕਿਰਾਇਆ ਵੀ ਦੇਗਾ। ਤੇ ਉਹ ਅਸੀਂ ਸ਼੍ਰੀ ਸ਼ਾਮ ਰਸੋਈ ਸਮਾਜ ਨੂੰ, ਜ਼ਰੂਰਤਮੰਦ ਲੋਕਾਂ ਨੂੰ ਸਮਰਪਿਤ ਕਰਾਂਗੇ। ਔਰ ਜਿਹੜੇ ਕਾਫੀ ਲੋਕ ਵਿਚਾਰੇ ਖਾਣਾ ਖਾਣ ਦੇ ਵਿੱਚ ਵੀ ਸੋਚਦੇ ਆ ਔਰ ਕਈ ਵਾਰੀ ਭੁੱਖੇ ਰਹਿ ਜਾਂਦੇ ਆ, ਉਹ ਅਸੀਂ ਸੇਵਾ ਨਿਭਾਵਾਂਗੇ।
ਤੇ ਅੱਜ ਦਾ ਜੋ ਇਹ ਅੱਖਾਂ ਦਾ ਆਪਰੇਸ਼ਨ ਦਾ ਔਰ ਲੈਂਸ ਦਾ ਕੰਮ ਹੈ, ਕਿ ਕਿਹੜੇ ਡਾਕਟਰ ਦੀ ਦੇਖ ਰੇਖ ਵਿੱਚ ਹੈ ਔਰ ਕਿੱਦਾਂ ਐਸੋਸੀਏਟਿਡ ਹੈ?
ਮਿਸ਼ਨ ਹਸਪੀਟਲ ਦੀ ਟੀਮ ਸਾਡੇ ਨਾਲ ਪਿਛਲੇ 2 ਸਾਲ ਤੋਂ ਜੁੜੀ ਹੋਈ ਹੈ। ਪਹਿਲੇ ਵੀ ਮਿਸ਼ਨ ਹਸਪੀਟਲ ਦੀ ਟੀਮ ਆਈ ਸੀ, ਹੁਣ ਵੀ ਮਿਸ਼ਨ ਹਸਪੀਟਲ ਦੀ ਟੀਮ ਆਈ ਹੋਈ ਹੈ ਔਰ head of the department Shambhu border ਥੋੜ੍ਹਾ ਜਿਹਾ ਬੰਦ ਹੋਣ ਕਾਰਨ ਰਸਤੇ 'ਚ ਹੈ ਉਹ, ਡਾਕਟਰ ਨਲਨੀ ਕੁੰਨਰ, ਉਹ ਆ ਰਹੇ ਹੁਣ, 2-4 ਮਿੰਟ ਪਹੁੰਚ ਜਾਣਗੇ। ਤੇ ਮਿਸ਼ਨ ਹਸਪਤਾਲ ਦੇ ਟੀਮ ਜਿਹੜੀ ਹੈ, ਉਹ ਸਾਨੂੰ ਸਪੋਰਟ ਕਰਦੀ ਹੈ ਹਮੇਸ਼ਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਏ ਹੋਏ ਪੇਸ਼ੈਂਟ ਹੈ ਔਰ ਲੈਂਸ ਪਾਉਣ ਦੇ ਜ਼ਰੂਰਤਮੰਦ ਹੈ?
ਦੇਖੋ ਲੱਕੀ ਜੀ, ਅਗਰ ਜੇ ਮੈਂ ਹਕੀਕਤ ਦੇਖਾਂ, ਸਮਾਜ ਹਮੇਸ਼ਾ ਨਾ ਉੱਪਰ ਦੇਖਦਾ ਹੈ, ਥੱਲੇ ਕੋਈ ਵੀ ਨਹੀਂ ਦੇਖਦਾ ਤੇ ਥੱਲੇ ਕੋਈ ਦੇਖ ਕੇ ਰਾਜੀ ਵੀ ਨਹੀਂ। ਤੇ ਜੇ ਕੋਈ ਥੱਲੇ ਆਦਮੀ ਨਜ਼ਰ ਮਾਰੇ, ਬਹੁਤ ਜ਼ਰੂਰਤਮੰਦ ਲੋਕ ਹੈ, ਇਤਨੀ ਜ਼ਰੂਰਤ ਹੈ ਲੋਕਾਂ ਨੂੰ ਕਿ ਲੋਕੀ ਬਹੁਤ ਪਰੇਸ਼ਾਨ ਹੈ। ਤੇ ਸਾਨੂੰ ਬਾਬਾ ਨੇ ਕਿਰਪਾ ਦਿੱਤੀ ਹੈ, ਬਾਬਾ ਸ਼ਾਮ ਨੇ, ਅਸੀਂ ਉਸ ਦੇ ਰਸਤੇ 'ਤੇ ਚੱਲੇ ਹਾਂ ਤੇ ਕੋਸ਼ਿਸ਼ ਕਰੇਗੀ ਸਾਡੀ ਟੀਮ ਕਿ ਅਸੀਂ ਲੋਕਾਂ ਦੀ ਉਹ ਸੇਵਾ ਕਰ ਸਕੀਏ, ਲੋਕਾਂ ਦੀ ਜ਼ਰੂਰਤ ਨੂੰ ਪੂਰਾ ਕਰ ਸਕੀਏ ਔਰ ਸੱਚਾ ਸੁੱਖ ਜਿਹੜਾ ਹੈ, ਉਹ ਸਹੀ ਮਾਇਨੇ ਸਮਾਜ ਦੀ ਸੇਵਾ ਦੇ ਵਿੱਚ ਹੈ ਔਰ ਅਸੀਂ ਉਹਨੂੰ ਕਰਦੇ ਰਵਾਂਗੇ।
मैं doctor Sunil Sadiq, director, Philadelphia mission hospital, और मैं सीएमसी लुधियाना से ग्रेजुएट एंड पोस्ट ग्रेजुएट हूँ और अभी वहाँ की गवर्निंग बोर्ड का भी मेंबर हूँ। और ये हॉस्पिटल में मुझे तकरीबन 25 साल हो गए एज ए डायरेक्टर और जब से मैं डायरेक्टर बना हूँ, तकरीबन राजपुरा में हम हर साल तीन से चार कैंप ज़रूर लगवाते रहे हैं। और कुकरेजा साहब जो है हमारे साथ आज से नहीं जुड़े हुए, ये तकरीबन हमारे साथ 20 साल से भी ज़्यादा हो चुके हैं हमारे साथ इनको जुड़े हुए। और यहाँ पे एकमात्र मिशन हॉस्पिटल अम्बाला ही था शुरू में जो कि ये कैंप्स लगवाता था और हम यहाँ पर ही सर्जरीज़ करते होते थे। लेकिन तकरीबन 10-12 साल पहले जब सुप्रीम कोर्ट का ऐलान आया कि ये एक ऐसी जगह के ऊपर होने चाहिए, तो हमने फिर अपनी बस लेके आते हैं और यहाँ पर उन सारे मरीज़ों का ऑपरेशन के लिए अम्बाला में ही लेके जाते हैं और वहाँ से ऑपरेट करके यहाँ पर छोड़ के जाते हैं। लेकिन मैं एक बात जो कहना चाहता हूँ कि हर ये ऑपरेशन जो है, इसकी कॉस्टिंग जो है तकरीबन 12,000, 15,000 के बीच में आती है, क्योंकि हमेशा कुकरेजा साहब अच्छा लेंस डलवाने की बात करते हैं और हम अच्छा लेंस और फेको टेक्निक के ज़रिए से हम ये ऑपरेशन करते हैं वहाँ पे। इसके कॉस्टिंग जो है, इसका सारा ख़र्चा जो है, ये कमेटी जो है ये देती है और बड़े अच्छे तरीके से सब लोगों का फ़ायदा हो सके उस तरीके से ये काम करते हैं।
डॉक्टर साहब, जैसे कि कैंप्स में तो ये जो संस्थाएं हैं ये काम कर देती हैं, पेमेंट कर देती हैं, आपके मिशन हॉस्पिटल की तरफ से भी कोई ज़रूरतमंदों को ऐसे कुछ मतलब कि सर्विस प्रोवाइड की जाती है भी जिसको वाकई लेंस की ज़रूरत है उसको फ्री में?
बिल्कुल, हमारे पास ये जो भाई हैं हमारे, ऐसे ऐसे बहुत हमारे साथ जुड़े हुए हैं, तो जब भी हमारे पास कोई भी आता है ऐसा, तो हम उनसे रिक्वेस्ट करते हैं, वो उनको स्पॉन्सर करने के लिए तैयार हो जाते हैं। इसी तरीके से वहाँ पर भी हम तकरीबन 1000 से 1500 ऑपरेशन हर साल लोगों को, जनता को फ्री में करवाते हैं। लेकिन वो सारा सहयोग जो है वो इसी तरह से हमारे जो भाई लोग हैं वो करते हैं और हमारे एक आवाज़ लगाने के ऊपर बहुत सारी संस्थाएं, बहुत सारे लोग जो हैं वो इकट्ठे हो जाते हैं।
डॉक्टर साहब, सबसे पहले आपका नाम, कहाँ से और आपका welcome, उसके बाद धन्यवाद।
Welcome के लिए शुक्रिया। आप सबको भी बहुत बहुत बधाइयाँ कैंप के उपलक्ष्य में। और धन्यवाद करना चाहेंगे सबसे पहले परमात्मा का, जिसने हम सबको मिलाया, और फिर धन्यवाद करना चाहेंगे भावलपुर वेलफेयर सोसाइटी का।
सोसाइटी नहीं, महासंघ।
महासंघ, सॉरी, महासंघ और कुकरेजा साहब का और सभी मेरे भाइयों का जो यहाँ पे खड़े हैं और जिन्होंने सहयोग दिया इस कैंप को लगाने में। कम्युनिटी ऑफ्थेल्मोलॉजी ये टीम वर्क है। कोई पब्लिसिटी करता है ज़रूरतमंदों तक पहुंचने के लिए, कोई सर्जरी करता है, कोई ट्रांसपोर्टेशन करता है, सबका अपना अपना महत्व है। बहुत अच्छी तरह पब्लिसिटी हुई और मैं धन्यवाद करना चाहूँगी अपने डायरेक्टर सर का भी, जो टाइम निकाल के आए यहाँ पे और हौसला अफजाई करने टीम का। और टीम बहुत सुनियोजित ढंग से काम कर रही है, ऐसा लग रहा है, पर हमें पूछना पड़ेगा अपने भाइयों से कि कैसा है। और ये बहुत हमारे लिए खुशकिस्मती है कि हमें परमात्मा ने इस काम के लिए निमित्त बनाया है कि हम ऑपरेशन करें। और जैसा कि डॉक्टर साहब ने कहा कि कुछ दानी सज्जन दान करते हैं, तभी गरीबों का भला होता है। और जो ज़रूरतमंद लोग हैं, उनका बिना टांके वाला ऑपरेशन किया जाएगा। और परमात्मा से यही प्रार्थना करते हैं कि जो हमारी पूरी टीम ने सोचा, भावलपुर वेलफेयर महासंघ के प्रेसिडेंट और आप सब लोगों ने, और जो मिशन हॉस्पिटल ने सोचा, जो डॉक्टर साहब ने सोचा और जो हमारी पूरी टीम ने सोचा, उसमें हम परमात्मा की मदद से खरे उतर सकें और अपना काम ईमानदारी से कर सकें, ताकि घर जाके पेशेंट आराम से अपनी दुनिया अच्छी तरीके से देख सकें।
ਰਾਜਪੁਰੇ 'ਚ ਮੇਰਾ ਛੋਟੇ ਛੋਟੇ ਘਰ ਬਣਾਉਣ ਦਾ ਕੰਮ ਹੈਗਾ ਅਤੇ ਮੈਂ ਤਹਿ ਦਿਲ ਤੋਂ ਕੁਕਰੇਜਾ ਜੀ ਦਾ, ਇਹਨਾਂ ਨੇ ਮੈਨੂੰ ਮੁੱਖ ਮਹਿਮਾਨ ਬਣਾ ਕੇ ਜੋ ਰਿਸਪੈਕਟ ਨਵਾਜੀ ਹੈ, ਮੈਂ ਸਾਰੀ ਪੂਰੀ ਫੈਮਿਲੀ ਦਾ, ਸੇਤੀਆ ਜੀ ਹੋ ਗਏ, ਸੰਜੀਵ ਚੌਧਰੀ ਜੀ ਹੋ ਗਏ, ਕੁਕਰੇਜਾ ਜੀ ਸਾਰੀ ਫੈਮਿਲੀ ਹੋ ਗਈ और मेरे गुरु जी हो गए, मैं इन सब का तहे दिल से धन्यवाद करता हूँ और मैं आशीर्वाद देता हूँ कि ये इस मिशन के अंदर बढ़ चढ़ के लोगों की सेवा करते रहें और ये सेवा निष्काम सेवा है। ये तन मन धन से काफ़ी सालों से लगे हुए हैं। मैं तहे दिल से इनकी रिस्पेक्ट भी करता हूँ, इनको दिल से आशीर्वाद देता हूँ। ये ऐसे ही अपने कार्य जो समाज की सेवा वाले हैं, इनमें आगे बढ़ चढ़ के हिस्सा लें।
ਆਸ਼ੀਰਵਾਦ ਨਹੀਂ,
मेरा सहयोग भी दिल से सहयोग, तन मन धन से सहयोग है जी। तन मन धन से सहयोग भी तन मन धन से है, कोई ऐसी बात नहीं।
मैं अशोक जी आपको रिक्वेस्ट करूंगा प्रेस के ਰਾਹੀਂ कि आप ये मेरा काम जो मैंने आपकी ड्यूटी लगाई है, मुझे 2-2.5
हाँ जी। हाँ जी। बहुत जल्दी से जल्दी करवाने का प्रयास करेंगे ताकि जल्दी से जल्दी अपने मिशन में कामयाब हो सके। हरे कृष्णा।
ਪੰਡਿਤ ਜੀ, ਕੀ ਕਹਿਣਾ ਹੈ ਅੱਜ ਦੇ ਇਸ ਜੋ ਪ੍ਰੋਗਰਾਮ ਆਯੋਜਿਤ ਕੀਤਾ ਗਿਆ?
देखिए, भावलपुर वेलफेयर महासंघ की ओर से ये जो इतना बड़ा आयोजन किया है, इसमें विशेष योगदान श्री कृष्ण कुकरेजा जी, इनकी पूरी टीम, हमारे अशोक अरोड़ा जी, सेतिया साहब और भी मैं सभी का नाम ना ले पाऊँ, ये बहुत बड़ा अच्छा कार्य है। ऐसे ऐसे शुभ कार्य अपने समाज के लिए, अपने ज़रूरतमंद परिवारों के लिए होने चाहिए। मैं अपनी शुभकामनाएं तन मन धन से सहयोग करते हुए कुकरेजा जी के साथ खड़ा हूँ और भावलपुर वैल्फेयर महासंघ के साथ खड़ा हूँ। ऐसे ऐसे अच्छे अच्छे कार्य हमारे समाज में होने चाहिए। यही मेरी विशेष तौर पे व्यक्तिगत इनको सहयोग की भी अपील है और आशीर्वाद भी है।
ਡਾਕਟਰ ਸਾਹਿਬ, ਕੀ ਕਹਿਣਾ ਅੱਜ ਦਾ ਜੋ ਇਹ ਅੱਖਾਂ
ਅੱਜ ਦਾ ਮੈਂ ਜਿਹੜਾ ਭਾਵਲਪੁਰ ਮਹਾਸੰਘ ਵੱਲੋਂ, ਰਜਿਸਟਰਡ ਵੱਲੋਂ ਜਿਹੜਾ ਸਾਡਾ ਕੈਂਪ ਲਾਇਆ ਗਿਆ ਹੈ, ਇਹ ਬਹੁਤ ਹੀ ਸਰਾਹਨਾਯੋਗ ਹੈ ਔਰ ਜੋ ਕੁਕਰੇਜਾ ਜੀ ਕਰ ਰਹੇ ਹੈ, ਸਾਡੇ ਆਲ ਇੰਡੀਆ ਦੇ ਪ੍ਰਧਾਨ ਹੈ, ਉਹ ਬਹੁਤ ਹੀ ਦਿਲੋਂ ਕਰ ਰਹੇ ਹੈ।
महावीर।
ਕੁਝ ਲੋਕ ਨੈਗੇਟਿਵਿਟੀ ਵੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਮੈਂ ਉਹਨਾਂ ਨੂੰ ਵੀ ਨਸੀਹਤ ਦੇਣਾ ਚਾਹੁੰਦਾ ਕਿ ਉਹ ਪੋਜ਼ਿਟਿਵ ਵੱਲ ਜਾਣ, ਠੀਕ ਹੈ। ਲੇਕਿਨ ਕਿਆ ਹੈ ਕਿ ਜਿਹੜਾ ਬੰਦਾ ਕੰਮ ਕਰਦਾ ਹੈ, ਉਹਦੇ ਕੁਝ ਲੋਕ ਅਗੇਂਸਟ ਵੀ ਹੁੰਦੇ ਹੈ, ਬਟ ਜਿਹੜੇ ਲੋਕ ਅਗੇਂਸਟ ਹੈ, ਉਹ ਆਪਣੇ ਆਪ ਵਿੱਚ ਝਾਂਕ ਕੇ ਦੇਖਣ ਕਿ ਉਹ ਕੀ ਕਰਦੇ ਹੈ ਤੇ ਅਸੀਂ ਕੀ ਕਰ ਰਹੇ ਹਾਂ। ਇਹ ਐਨਾਲਾਈਸਿਸ ਲੋਕ ਕਰਨਗੇ ਆਉਣ ਵਾਲੇ ਟਾਈਮ ਵਿੱਚ। ਔਰ ਸਾਡੇ ਬਾਬਾ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਹੈ ਪੂਰਾ ਸਾਨੂੰ, ਭਾਵਲਪੁਰ ਮਹਾਸੰਘ ਨੂੰ, ਕੁਕਰੇਜਾ ਜੀ ਨੂੰ। ਸਾਡੇ ਚੀਫ ਗੈਸਟ ਅਸ਼ੋਕ ਅਰੋੜਾ ਜੀ ਆਏ ਹੋਏ ਅੱਜ ਇੱਥੇ। ਇਹ ਸਾਰੀ ਦੁਨੀਆ ਦੇਖ ਰਹੀ ਹੈ, ਇੱਥੇ ਲਾਈਵ ਚੱਲ ਰਿਹਾ ਸਾਰਾ ਕੁਝ। ਸਾਰੀ ਦੁਨੀਆ ਦੇਖ ਰਹੀ ਹੈ ਕਿੰਨੀ ਪਬਲਿਕ ਹੈ ਇੱਥੇ ਤੇ ਕਿੰਨੇ ਜਿਹੜੇ ਹੈਗੇ ਅਸੀਂ ਲੈਂਸ ਪਵਾ ਰਹੇ ਹਾਂ ਔਰ ਕਿੰਨੇ ਲੋਕਾਂ ਕੋਲ ਅਸੀਂ ਡੋਨੇਟ ਲਏ ਹੈ, ਉਹ ਵੀ ਲੋਕ ਜਾਣਦੇ ਹੈ। ਅਸੀਂ ਜ਼ੋਰਦਾਰ ਕੋਸ਼ਿਸ਼, ਜ਼ੋਰਦਾਰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਲੋਕਾਂ ਦੀ ਸੇਵਾ ਹੋ ਸਕੇ।
ਇਹ ਸਾਰਾ ਭਾਵਲਪੁਰ ਮਹਾਸੰਘ ਵੱਲੋਂ ਹੀ ਕੀਤਾ ਜਾ ਰਿਹਾ?
ਬਿਲਕੁਲ, 100% ਭਾਵਲਪੁਰ ਮਹਾਸੰਘ ਰਜਿਸਟਰਡ ਵੱਲੋਂ ਹੋ ਰਿਹਾ ਹੈ ਸਾਰਾ ਕੁਝ ਔਰ ਇਹ ਅਸੀਂ ਕਰਦੇ ਰਵਾਂਗੇ। ਅਸੀਂ ਤਨ ਮਨ ਧਨ ਨਾਲ ਇਹਨਾਂ ਨਾਲ ਖੜੇ ਹਾਂ ਔਰ ਪੂਰਾ ਜ਼ੋਰੋ ਸ਼ੋਰ ਨਾਲ ਅਸੀਂ ਲੱਗੇ ਹੋਏ ਹਾਂ ਔਰ ਅਸੀਂ ਇਹਨੂੰ ਪੂਰੇ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਇਹ ਸਾਡਾ ਜਿਹੜਾ ਹੈ ਕਮਿਟਮੈਂਟ ਹੈ ਸਾਰੇ ਭਾਵਲਪੁਰਿਆਂ ਦਾ।
क्या ਬਾਤ ਹੈ, क्या ਬਾਤ ਹੈ।
ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੀਮ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਰਾਜਪੁਰੇ ਤੋਂ ਜੀ।
ਤੇ ਅੱਜ ਇਹ ਜੋ ਚੈੱਕਅਪ ਕੈਂਪ ਔਰ ਲੈਂਸ ਦਾ ਅੱਖਾਂ ਦਾ ਚੱਲ ਰਿਹਾ ਤੇ
ਹਾਂਜੀ। ਹਾਂਜੀ। ਬਹੁਤ ਵਧੀਆ ਕੰਮ ਹੈ ਜੀ, ਬਹੁਤ ਚੰਗੀ ਤਰ੍ਹਾਂ ਅੱਖਾਂ ਦਾ ਚੈੱਕਅਪ ਕੀਤਾ। ਮੈਨੂੰ ਆਪਰੇਸ਼ਨ ਵਾਸਤੇ ਇਹਨਾਂ ਨੇ ਕਿਹਾ।
ਅੱਛਾ।
ਮੈਂ ਉਹਦੀ ਡੇਟ ਲਵਾਉਣ ਵਾਸਤੇ ਬੈਠਾ।
ਅੱਛਾ।
ਹਾਂਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ?
ਨਾ ਨਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ ਜੀ।
ਵਧੀਆ ਕੈਂਪ?
ਵਧੀਆ ਪ੍ਰੋਗਰਾਮ ਹੈ ਜੀ, ਫਸਟ ਕਲਾਸ ਪ੍ਰੋਗਰਾਮ ਹੈ। ਧੰਨਵਾਦ।
ਡੇਟ ਦਿੱਤੀ ਹੈ ਜਾਂ ਪਰਚੀ ਦਿੱਤੀ ਹੈ?
ਪਰਚੀ ਦਈ ਹੈ ਅਭੀ।
ਕੀ ਨਾਮ ਹੈ?
ਮੀਨਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰਾ ਦੇ ਜੀ।
ਤੇ ਅੱਜ ਜੋ ਤੁਸੀਂ ਕੈਂਪ ਵਿੱਚ ਆਏ ਹੋ, ਜਿਹੜਾ ਲੈਂਸ ਪਾਣਾ ਤੇ ਅੱਖਾਂ ਦੇ ਚੈੱਕਅਪ ਦਾ ਹੈ, ਕੀ ਕਹਿਣਾ ਤੁਸੀਂ?
ਲੈਂਸ ਪਵਾਉਣਾ ਹੈ, ਸਹੀ ਗੱਲ ਹੈ ਵੀ ਚੰਗੀ ਗੱਲ ਹੈ ਵੀ ਸਗੋਂ ਸਾਡਾ ਫ੍ਰੀ ਕੰਮ ਹੋ ਰਿਹਾ, ਇਹ ਸਭ ਤੋਂ ਵਧੀਆ ਕੰਮ ਹੈ।
ਤੇ ਡਾਕਟਰਸ ਨੇ ਚੈੱਕ ਕੀਤਾ ਹੋਵੇ?
ਹਾਂਜੀ, ਡਾਕਟਰ ਨੇ ਚੈੱਕ।
ਕਿੱਦਾਂ ਧੰਨਵਾਦ ਕਰਦੇ ਹੋ?
ਬਹੁਤ ਜ਼ਿਆਦਾ ਹੀ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਤੁਹਾਨੂੰ ਪਤਾ ਵੀ ਇਹ ਲੈਂਸ ਕਿੰਨੇ ਦਾ ਪੈਂਦਾ ਹੈ?
ਲੈਂਸ ਤਾਂ ਕਈ ਤਰ੍ਹਾਂ ਦਾ ਹੈ ਜੀ, 10 ਦਾ ਵੀ ਹੈ, 20 ਦਾ ਵੀ ਹੈ, 50,000 ਦਾ ਵੀ ਹੈਗਾ। ਲੈਂਸ ਤਾਂ ਕਈ ਤਰ੍ਹਾਂ ਦਾ ਹੈਗਾ ਜੀ।
ਬਿਲਕੁਲ, ਮਤਲਬ ਕਿ ਤੁਹਾਨੂੰ ਪਤਾ ਵੀ ਹਾਂ ਕੋਸਟਲੀ ਹੁੰਦਾ ਹੈ, 10-15 ਹਜ਼ਾਰ ਰੁਪਏ ਦਾ ਪੈਂਦਾ।
ਹਾਂਜੀ ਹਾਂਜੀ।
ਤੇ ਤੁਹਾਡਾ ਇਹ ਫ੍ਰੀ ਚ ਪੈ ਰਿਹਾ?
ਇਹ ਫ੍ਰੀ ਚ ਪੈ ਰਿਹਾ ਜੀ।
ਧੰਨਵਾਦ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।